ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਕਾਲੇ ਕੇ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ 2-2.5 ਕਿਲੋਮੀਟਰ ਤੇ ਪਿੰਡ ਆ ਕਾਲੇ ਕੇ। ਦੋ ਜਾਨਵਰ ਵਿਖਾਉਣੇ ਆ, ਇੱਕ ਤਾਜੀ ਸੂਈ ਸਵਾਈ ਵੈੜ, ਬੱਚਾ ਗਿੱਲਾ ਹੀ ਪਿਆ ਹਜੇ, ਤੇ ਇੱਕ ਤੋਕੜ ਗੱਭਣ ਚੈੱਕ ਪਾਸ। ਜੇ ਕੋਈ ਤੋਕੜ ਗੱਭਣ ਚੈੱਕ ਪਾਸ ਲੈਣ ਦਾ ਚਾਹਵਾਨ ਆ, ਉਹ ਵੀ ਮਿਲ ਜੂ, ਹੈਗੀ ਆ, ਡੱਬੀ ਆ। ਇੱਕ ਆ ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦੇ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
Phone number?
9814426166।
ਝੁੱਲ ਲਾ ਤੇ ਹੁਣ
ਹਾਂ, ਝੁੱਲ ਲਾ ਦੇ ਬਾਈ।
ਕਿ ਲਵਾ ਤੇ ਆਪੇ ਹੀ?
ਬਸ ਲਵਾ ਦੇ ਸਮਝ ਲਾ ਹੁਣ ਐ ਚਲ ਮੌਸਮ ਦਾ ਬਹੁਤ ਫਰਕ ਪੈ ਗਿਆ, ਹੋ ਗਏ 2-3 ਦਿਨ ਪੂਰਾ ਹੀ ਫਰਕ ਪੈ ਗਿਆ ਹੁਣ ਤਾਂ।
ਚੰਗਾ ਆ ਗਿਆ।
ਚੰਗਾ ਵੀ ਆ ਗਿਆ ਐਵੇਂ ਵੀ ਜਿੱਦਾਂ ਆਪਾਂ ਵੇਖੀ ਠੰਡਲੇ ਪਾਸੋਂ ਤਾਂ ਚੰਗਾ ਆ ਗਿਆ ਵੀ ਠੰਡ 'ਚ ਕੰਮ ਹੀ ਨਹੀਂ ਹੁੰਦਾ ਸੀ। ਤੇ ਹੁਣ ਗਰਮੀ ਵਾਲੇ ਪਾਸੇ ਵੇਖਿਓ ਥੋੜ੍ਹਾ ਜਿਹਾ ਦਿੱਕਤ ਆਊਗੀ ਹੁਣ ਗਰਮੀ 'ਚ ਹਨਾ ਪਸ਼ੂਆਂ ਨੂੰ ਥੋੜ੍ਹਾ ਹਜੇ।
ਉਹ ਹਜੇ ਚੰਗਾ ਜਿਹਾ ਲੱਗਦਾ, ਮਹੀਨੇ ਕੁ ਨੂੰ ਰੋਣ ਕਢਾ ਦੂ।
ਹਾਂ, ਹਜੇ ਤਾਂ ਵਧੀਆ ਲੱਗਦਾ ਐ ਵੀ ਹੁਣ ਨਾ ਝੁੱਲ ਚੱਕਣੇ ਆ ਨਾ ਕੁਛ ਹੋਰ ਆ, ਟੌਰ ਨਾ ਦਾ ਬਸ ਹਨਾ।
ਹਾਂ, ਤੇ ਮਹੀਨੇ ਕੁ ਨੂੰ ਚੀਕ ਮਰਾ ਦੂ।
ਹਾਂ, ਹੁਣ ਮੈਂ ਮਹੀਨੇ ਕੁ ਨੂੰ ਫੇਰ ਕਹੂਗਾ ਫੁਹਾਰੇ ਤੇ ਪੱਖੇ ਲਾ ਲਓ ਮਹੀਨਾ ਬਾਅਦ।
ਹਾਂ, ਤੇ ਜਿਹੜੇ ਆਪਦੇ ਲੀੜੇ ਪਾਏ ਉਹ ਲਾਹ ਕੇ ਜਾਓ, ਨਹੀਂ ਤਾਂ ਭੱਜ ਜਾਓਗੇ।
ਵਾਹ, ਫੇਰ ਤਾਂ ਮੇਰੇ ਵਰਗਾ ਪਸ਼ੂਆਂ ਦੇ ਵੀ ਨੀਕਰ 'ਚ ਹੀ ਫਿਰਦਾ ਹੁੰਦਾ।
ਗਰਮੀ ਬਾਹਲੀ ਆਉਂਦੀ ਯਾਰ, ਉਲਟ ਚਾਹੀਦਾ ਕੰਮ।
ਗਰਮੀ ਪੂਰੀ ਆ ਜਾਂਦੀ ਹੈ ਬਈ। ਹਾਂ,
2 ਕੁ ਮਹੀਨੇ ਗਰਮੀ ਹੋਵੇ, 9-10 ਮਹੀਨੇ।
ਨਾ ਨਾ ਤਾਂ ਧੁੰਦ ਪਵੇ ਨਾ ਗਰਮੀ, ਸਮੁੰਦਰ ਜਿਹਾ ਰਵੇ ਹਨਾ ਮੌਸਮ।
ਇਹ ਮਹੀਨਾ ਕੁ ਪਹਿਲਾਂ ਵਾਲਾ ਮੌਸਮ ਰਵੇ।
ਹਾਂ, ਉਹ ਜਿਹਾ ਰਵੇ ਵੀ ਨਾ ਬੰਦਾ ਨਾ ਕੰਮ ਕਰਨ 'ਚ ਦਿੱਕਤ ਆਵੇ ਨਾ ਪਸ਼ੂਆਂ ਨੂੰ ਵੀ ਸੌਖਾ ਹੋ ਜਾਂਦਾ, ਉੱਦਾਂ ਦਾ ਮੌਸਮ ਜਿਹਾ ਵਧੀਆ ਰਹਿੰਦਾ।
ਇਹ ਤੋਂ ਹੀ ਸ਼ੁਰੂ ਕਰ ਲਾ ਫਿਰ।
ਇਹਨੂੰ ਬਈ ਤਕਰੀਬਨ ਘੰਟਾ ਕੁ ਹੋ ਗਿਆ ਉਸ ਸੂਈ ਨੂੰ, ਹੋ ਸਕਦਾ ਘੰਟਾ ਨਾ ਹੋਇਆ ਹੋਵੇ। ਇਹ ਦੂਜਾ ਸੂਆ ਸੂਈ ਆ, ਵੱਛਾ ਦੇ ਤਾ ਬਈ ਇਹਨੇ। ਤੇ ਆਪਾਂ ਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ 14-15 ਕਿਲੋ ਦੁੱਧ ਦਿੱਤਾ ਇਹਨੇ।
ਠੀਕ ਹੈ।
ਹਾਂ, ਇੰਨਾ ਕੁ ਮੰਨ ਕੇ ਆਪਾਂ ਲਈ ਆ।
ਧਾਰਾਂ ਧੂਰਾਂ ਮਾਰ ਕੇ ਵੇਖੀਏ ਚਵਾਈ ਕਿਵੇਂ ਆ।
ਹਾਂ, ਧਾਰਾਂ ਮਾਰ ਕੇ ਵੇਲੇ ਬਈ ਤਾਂ ਹੀ ਪਸਮੀ ਖੜੀ ਆ, ਬੱਚਾ ਲਾ ਕੇ ਧਾਰਾਂ ਮਾਰ ਕੇ ਆਪਾਂ ਚੈੱਕ ਕਰ ਲਈ ਆ।
ਠੀਕ ਹੈ।
ਹਾਂ, ਐਵੇਂ ਝੂਠ ਮਾਰੀਏ ਕਹੀਏ ਵੀ 2 ਕਿਲੋ ਚੋਇਆ 4 ਕਿਲੋ, ਉਹ ਤਾਂ ਨਹੀਂ ਆਪਾਂ ਚੋਇਆ।
ਚੋਇਆ ਨਹੀਂ ਹਜੇ।
ਨਹੀਂ ਬਈ, ਐਵੇਂ ਝੂਠ ਮਾਰੀਏ ਨਾ। ਬੱਚਾ ਚੰਗਾ ਕੇ ਥਣ ਚੈੱਕ ਕੀਤੀ, ਅੱਧਾ ਕੁ ਕਿਲੋ ਚੋਇਆ ਹੋਊਗਾ, ਉਹ ਆਪਾਂ ਪਿਆ ਤਾ ਸੀਗਾ, ਚੱਲ ਇਹਨਾਂ ਜੇਰ ਪੈ ਜੂਗੀ।
ਜਾਇਜ਼ ਜਿਹਾ ਮੁੱਲ।
ਜੈ ਮੁੱਲ 55,000 ਚ ਮਾਨਤਾਨ ਕਰ ਦਿੰਦੇ
ਦੋਸਤੋ, ਬਹੁਤ ਚੰਗੀ, ਸੋਹਣੇ ਵੱਡੇ ਹਵਾਨੇ ਵਾਲੀ, ਮੋਟੇ ਮੋਟੇ ਥਣਾਂ ਵਾਲੀ ਤਾਜੀ ਸੂਈ 55,000 ਦੀ ਦੇ ਦੇਣੀ ਹੈ। ਵਿੱਚੋਂ ਛੋੜ ਛਾਪਾ ਮਾਨ ਤਾਨ ਹੋ ਜੂ। ਸੌਦਾ ਭਾਵੇਂ ਹੁਣੇ ਹੀ ਕਰ ਲਿਓ, ਘੰਟੇ ਡੇਢ ਘੰਟੇ ਨੂੰ ਲੈ ਜਾਓ, ਉਦੋਂ ਨੂੰ ਜੇਰ ਪੈ ਜੂਗੀ। ਹਵਾਨਾ ਪਰ ਪੂਰਾ ਸੋਹਣਾ ਵੱਡਾ ਡਬਲ ਤਿਆਰ ਕੀਤਾ, ਗੁਲਾਬੀ ਮੋਟਾ ਮੋਟਾ ਥਾਣ ਆ, ਚਾਰੇ ਥਾਣ ਪੀੜ੍ਹੀ ਦੇ ਪਾਵਿਆਂ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਵੇ ਆ। ਆਮ ਸਾਰਿਆਂ ਦੇ ਘਰੇ ਪੀੜ੍ਹੀਆਂ ਹੁੰਦੀਆਂ, ਚਾਰੇ ਗੁੱਠਾਂ ਨੁੱਕਰਾਂ ਤੇ ਫੁੱਟ ਫੁੱਟ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਥਣ ਕੱਲੇ ਕੱਲੇ ਲੱਗੇ ਹੋਏ ਆ। 14-15 ਦੁੱਧ ਦਿੱਤਾ ਪਹਿਲਾਂ ਨੇ, 14-15 ਮੰਨ ਕੇ ਹੀ ਸੌਦਾ ਕਰ ਲੇ ਕੋਈ, ਪਰ ਲੇਵੇ ਦੇ ਹਿਸਾਬ ਨਾਲ ਲੱਗਦਾ ਦੁੱਧ ਵੱਧ ਪਿਆ ਜੂ, ਪਰ ਉਹ ਅੱਗੇ ਤੁਹਾਡੀ ਸੇਵਾ ਸੰਭਾਲ ਹੈ, ਤੁਹਾਡੇ ਕਰਮ ਹੈ।
ਬਾਈ। ਠੰਡੀ ਸੀ ਵਧੀਆ ਆ, ਬਿਨਾਂ ਨੈਣ ਤੋਂ ਹੀ ਅੱਗੇ ਧਾਰਾਂ ਮਾਰੀਆਂ, ਹਾਂ, ਕੋਈ ਚੱਕਰ ਨਹੀਂ ਗਾ। ਕਹਿੰਦੀ ਮਾਰਨੀ
ਮਖਿਆਲ ਮਾਰਦੀ ਆ ਇਹ ਤਾਂ। ਜੇ ਕਿਸੇ ਨੇ ਬੌਲੀ ਬੂਲੀ ਖਾਣੀ ਆ ਨਾ, ਆਹ ਹੱਥਾਂ ਨੂੰ ਬੌਲੀ ਵਾਲੇ ਬਣ ਜਾਓਗੇ। 55 ਦੀ ਦੇ ਦੇਣੀ ਤੇ 55 ਚੋਂ ਮਾਨ ਤਾਨ ਹੋ ਜਾਊਗਾ। ਹਵਾਨਾ ਸੋਹਣਾ, ਉੱਪਰੋਂ ਫੁੱਟ ਵਾਂਗੂ ਚੌੜਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ। ਹੋਰ ਘੰਟੇ ਡੇਢ ਘੰਟੇ ਤੱਕ ਜੇਰ ਪੈ ਜੂਗੀ। ਲੇਵੇ ਦੇ ਹਿਸਾਬ ਨਾਲ ਦੁਬਾਰਾ ਵੀ ਕਹਿ ਦੇਣਾ, ਲੱਗਦਾ ਕਿ ਵੈੜ ਵੱਧ ਦੁੱਧ ਪਿਆਊਗੀ, ਪਰ ਤੁਹਾਡੀ ਸਮਝ ਹੈ, ਤੁਹਾਡੀ ਸੇਵਾ ਕਿ ਕਿੰਨਾ ਦੁੱਧ ਦਿੰਦੀ ਆ। ਨਾਰਮਲੀ ਦੁੱਧ ਦੱਸਿਆ ਬਾਈ ਨੇ 14-15 ਪਹਿਲਾਂ ਨੇ ਦਿੱਤਾ, ਓਨਾ ਮੰਨ ਕੇ ਸੌਦਾ ਕਰ ਲਿਓ, ਪਰ ਦੁੱਧ ਵੱਧ ਪਿਆ ਜੂਗੀ। ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਵਜਨ ਵੁਜਨ ਚੰਗਾ, ਵੇਖਣ ਨੂੰ ਡੱਬੀ ਜੀ ਲੱਗਦੀ ਆ, ਪਰ ਹੈਗਾ ਕ੍ਰੋਸ ਅੰਗ ਹੈ। 2 ਨੰਬਰ ਤੇ ਆ ਜਾ।
ਇਹ ਬਈ ਅੱਜ 2 ਮਹੀਨੇ ਤੇ 3 ਦਿਨਾਂ ਦੀ ਚੈੱਕ ਪਾਸ ਹੋ ਗਈ।
2 ਮਹੀਨੇ ਤੇ 3 ਦਿਨਾਂ ਦੀ, ਦਿਨ ਵੀ ਗਿਣੇ ਵੇ ਆ।
3 ਦਿਨਾਂ ਦੀ। ਆਪਾਂ ਇਹਦੇ 9 ਤਰੀਕ ਨੂੰ 2 ਮਹੀਨੇ ਹੋ ਗਏ ਜਦੋਂ ਆਪਾਂ ਲੈ ਕੇ ਆਏ ਆ। ਇਹ ਸਾਰੀ ਆਪਾਂ ਲਿਖਤ ਪੜ੍ਹ ਦਿੱਤੀ ਆ। ਬਸ ਤੇਰੇ ਮੂਹਰੇ ਮੂਹਰੇ ਮੰਨ ਲਾ ਵੀ ਘੰਟਾ 2 ਘੰਟੇ ਹੋਏ ਚੈੱਕ ਕਰਾਈ ਨੂੰ।
ਤੂੰ ਵੀ ਤਸੱਲੀ ਕਰਾ ਲਈ।
ਬਈ ਉਹ ਵੀ ਡਾਕਟਰ ਅਗਲਾ ਜਿਵੇਂ ਪਿਆ ਹਜੇ।
ਸਹੀ ਆ।
ਹਾਂ, ਇਸ ਲਈ ਆਪਾਂ 19 ਕਿਲੋ ਦੁੱਧ ਜੋਖ ਕੇ ਲਿਆਏ ਸੀ। ਇਸ ਟਾਈਮ 17 ਕਿਲੋ ਹੋਊਗਾ। ਕੋਈ ਨਹੀਂ, ਇਹ ਬਈ ਮਸ਼ੀਨ ਤੋਂ ਆਈ ਸੀ, ਮਸ਼ੀਨ ਤੋਂ ਫਰਕ ਪੈ ਜਾਂਦਾ ਚਵਾਈ ਦਾ।
ਕਿਉਂ ਸੰਗ ਸੁੰਗ ਮੰਨ ਗਈ 2 ਕਿਲੋ ਕਦੋਂ? ਅੱਛਾ, ਠੀਕ ਆ।
ਹਾਂ, ਉਹਦਾ ਫਰਕ ਪੈ ਗਿਆ। ਬਾਕੀ ਵੈੜ ਨੇ ਜੀ
ਮੈਂ ਕਿਹਾ ਕੀ ਪਤਾ ਨਵੇਂ ਥਾਂ ਆ ਕੇ ਨਵੀਂ ਵਹੁਟੀ ਵਾਂਗੂ ਸੰਗ ਮੰਨ ਗਈ ਹੋਵੇ, ਹਜੇ ਘੁੰਡ ਘੁੰਡ ਕੱਢਦੀ ਹੋਵੇ।
ਉਹ ਫਰਕ ਦਾ ਨਹੀਂ, ਘੁੰਡ ਬਾਈ ਇਹਨੇ 4-5 ਦਿਨ ਬਹੁਤ ਕੱਢੇ।
ਅੱਛਾ,
ਸਾਡੇ ਤਾਂ ਆਂਢੀ ਗੁਆਂਢੀ ਨੂੰ ਸੌਂ ਦਿੱਤੇ, ਦਿਨ ਰਾਤ ਦਿਨ ਰਾਤ ਇੱਕ ਹੀ ਕਰ ਰੱਖਿਆ।
ਡਾਂ ਡਾਂ ਹੈ,
ਆਪਾਂ ਨੂੰ ਐਂ ਨੂੰ ਹੋ ਗਏ ਹੋਣਗੇ ਦਿਨ ਨੂੰ 8-9 ਹੋ ਗਿਆ ਅੱਜ।
ਹੁਣ ਤਾਂ ਟਿੱਕੀ ਹੈ।
ਹੁਣ ਕੱਲ੍ਹ ਦੀ ਟਿਕੀ ਵੀ ਆ।
ਠੀਕ ਹੈ,
ਹਾਂ, ਇਹ ਆਪਾਂ ਵੀ ਜਿਹੜਾ ਬੰਦੇ ਨੇ ਚੋ ਲੈਣਾ ਹੋਊਗਾ 17 ਹੀ 16 ਕਿਲੋ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲੇ, ਭਾਵੇਂ 2 ਡੰਗ 4 ਡੰਗ ਤਸੱਲੀ ਕਰ ਲੈ ਇਹਦੀ ਫੁੱਲ
ਨਿੱਕਾ ਜਿਹਾ ਮੁੱਲ, ਨਿੱਕਾ ਜਿਹਾ ਖਿੱਚ ਕੇ ਜੇ ਪਹਿਲਾਂ ਹੀ ਬਾਹਲਾ ਨਾ ਕਰਦੀ।
ਖਿੱਚ ਕੇ। ਇਹ 60,000 ਚੋਂ ਛੋੜ ਕਰਦਾ।
ਦੋਸਤੋ ਵੀਰਾ ਆਪਾਂ ਵੀ ਬਾਬਿਆਂ ਵਰਗੇ ਆ, ਮੈਂ ਤੈਨੂੰ ਕਹਿਤਾ ਸੀ ਨਾ ਕਿ ਘੁੰਡ ਕੱਢਿਆ ਨਹੀਂ ਇਹਨੇ, ਸੰਗਦੀ ਹੈ ਤੇ ਗੱਲ ਬਾਅਦ ਚ ਬਾਈ ਕਹਿ ਹੀ ਗਿਆ ਕਿ 2 ਦਿਨ ਘੁੰਡ ਕੱਢੀ ਰੱਖਿਆ ਇਹਨੇ। ਬਗਾਨੇ ਥਾਂ ਕੇ ਜਾਨਵਰ ਕਰ ਹੀ ਜਾਂਦਾ, ਉਹ ਤਾਂ ਚਲੋ ਹਾਸੇ ਖੇਡੇ ਵਾਲੀਆਂ ਗੱਲਾਂ, ਕੋਈ ਭੈਣ ਭਰਾ ਗੁੱਸਾ ਵੀ ਨਾ ਕਰ ਜੇ।
ਅਗਰ ਵੀ ਜਿੱਥੋਂ ਆਪਾਂ ਲਈ ਸੀਗੀ ਉਹ ਬੰਦੇ ਚਵਾਈ ਕਰਕੇ ਗਾਈਆਂ ਖੁੱਲੀਆਂ ਛੱਡ ਦਿੰਦੇ ਸੀ, ਉਹ ਚੀਜ਼ ਦਾ
ਠੀਕ ਆ, ਤੇ ਤੂੰ ਚਵਾਈ ਕਰਕੇ ਬੰਨਤੀ ਐ।
ਆਪਾਂ ਇੱਥੋਂ ਬੰਨ ਕੇ ਇੱਥੇ ਖੋਲ ਕੇ ਕਰ ਲਈਦੀਆਂ ਤੇ ਸਾਂਝੀ ਘੁੰਮੀ ਫਿਰਦੀ ਵਿਚਾਰੀ।
ਠੀਕ ਆ, ਸਹੀ ਆ, ਯਾਨੀ ਕਿ ਇਹਨੂੰ ਤੋਰਾ ਫੇਰਾ ਆਪਦੀ ਮਰਜ਼ੀ ਨਾਲ ਤੂੰ ਕਰ ਨਹੀਂ ਦਿੰਦਾ।
ਆਪਣੇ ਬਾਈ ਜਗ੍ਹਾ ਦੀ ਦਿੱਕਤ ਆ, ਜਗ੍ਹਾ ਹੀ ਉਨੀ ਆ।
ਹਾਂ, ਇਹ ਤਾਂ ਗੱਲ ਕਿਉਂਕਿ ਫਿਰ ਤੁਹਾਨੂੰ ਵੀ ਪਤਾ ਜਿਨ੍ਹਾਂ ਦੇ ਖੁੱਲੇ ਜਾਨਵਰ ਰਹਿੰਦੇ ਆ ਉਹਨਾਂ ਦਾ ਸੈਟਅਪ ਉੱਦਾਂ ਦਾ ਹੁੰਦਾ।
ਬਾਕੀ ਚਾਰ ਦਾ ਫਰਕ ਪੈ ਜਾਂਦਾ, ਚਾਰ ਤੋਂ ਆਈ ਸੀਗੀ ਆਪਣੇ ਕੋਲੇ ਹਰਿਆਂ ਦੇ ਥੋੜਾ ਜਿਹਾ ਐਂ ਵੀ ਉੱਪਰਾ ਕਰ ਜਾਂਦਾ ਥੋੜਾ ਜਿਹਾ।
ਸਹੀ ਆ, ਫਿਰ ਘੁੰਡ ਕੱਢ ਹੀ ਜਾਂਦਾ, ਗੱਲ ਫਿਰ ਉੱਥੇ ਹੀ ਆ ਗਈ।
ਘੁੰਡ ਪੂਰਾ ਹੀ ਘੁੰਡ ਕੱਢਦਾ ਬਾਈ ਆ ਕੇ।
ਮੁੱਲ ਕਿੰਨਾ ਕੀਤਾ?
ਇਹਦਾ ਆਪਾਂ 60,000 ਚ ਛੋੜ ਕਰ ਮਾਨਤਨ ਕਰਦਾ।
60 ਚੋਂ ਮਾਨਤਾਨ ਕਰ ਦੂ ਬਾਈ। 2 ਮਹੀਨੇ 3 ਦਿਨਾਂ ਦੀ ਗੱਭਣ, ਚੈੱਕ ਪਾਸ, 19 ਕਿਲੋ ਦੁੱਧ ਬਾਈ ਕਹਿੰਦਾ ਅਗਲੇ ਦੇ ਘਰੋਂ ਚੋ ਕੇ ਲਿਆਂਦੀ ਆ, 17 ਕਿਲੋ ਹੈਗਾ। ਉਹ ਦਿਹਾੜੀ ਡੰਗ ਪਸ਼ੂ ਉੱਪਰੇ ਥਾਂ ਕੇ ਕਰਦਾ ਹੀ ਆ, ਥੋੜਾ ਘਣਾ ਕਰ ਹੀ ਜਾਂਦਾ, ਕਈ ਨਹੀਂ ਵੀ ਕਰਦੇ, ਕਈ ਕਰ ਵੀ ਜਾਂਦੇ, ਕਈ ਬਾਹਲਾ ਵੀ ਕਰ ਜਾਂਦੇ ਆ। 17 ਕਿਲੋ ਦੁੱਧ ਹੈ 16 ਕਿਲੋ, ਕੋਈ ਵੀ ਮੰਨ ਕੇ ਆ ਜੇ, ਤੜਕੇ ਵੀ ਚੋਲੇ, ਆਥਣੇ ਵੀ ਚੋਲੇ। ਜੇ ਕੋਈ ਮਾੜੀ ਮੋਟ ਕਸਰ ਰਹਿ ਗਈ ਨਾ, ਕਿਸੇ ਨੂੰ ਭੁਲੇਖਾ ਭਲੂਖਾ ਲੱਗਦਾ ਹੋਇਆ ਕਿ ਯਾਰ ਘੱਟ ਨਾ ਹੋਵੇ, ਅਗਲੇ ਦਿਨ ਅਗਲਾ ਫੇਰ ਕੱਢ ਲੇ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਵੱਡੀ ਵੈੜ ਆ, ਨਾਲੇ ਤਾਂ ਕਰਮ ਵਾਲੀ ਹੁਣ 6 ਮਹੀਨੇ, 6 ਮਹੀਨੇ ਚੱਲ ਪਾ ਰਹਿਣ ਦੋ, 5 ਮਹੀਨੇ ਵਧੀਆ ਦੁੱਧ ਪਿਆਊਗੀ। ਦੁੱਧ ਤਾਂ ਇਹਨੇ ਸਿਰੇ ਤੇ ਹੀ ਪਿਆਈ ਜਾਣਾ, ਪਰ 2 ਮਹੀਨੇ ਪਹਿਲਾਂ ਡਰਾਈ ਕਰ ਲਓਗੇ, ਵਧੀਆ ਦਾਣਾ ਦੱਪਾ ਪਾ ਲਓਗੇ, ਫੀਡ ਫੂਡ ਵਧੀਆ ਪਾ ਲਓਗੇ ਤੇ ਫੇਰ ਦੁੱਗਣੇ ਪੈਸੇ ਵਟਾ ਜੂ ਤਿਆਰ ਹੋਈ। 5 ਮਹੀਨੇ ਖੁੱਲਾ ਦੁੱਧ ਪੀ ਲਿਓ ਰੱਜਮਾ, ਤੇ ਮਗਰਲੇ 2 ਕੁ ਮਹੀਨੇ ਜਾਣੀ ਕਿ ਸੱਤਾਂ ਦੇ ਨੇੜੇ, ਸੱਤਾਂ ਤੋਂ ਕੋਈ 10 ਦਿਨ ਉੱਪਰ ਵੀ ਭਾਵੇਂ ਚਲੋ ਚੱਲ ਜੂਗਾ, 2 ਕੁ ਮਹੀਨੇ ਪਸ਼ੂ ਨੂੰ ਡਰਾਈ ਪੀਰੀਅਡ ਚਾਹੀਦਾ, ਕਿਉਂਕਿ ਉਨੇ ਚਿਰ 'ਚ ਬਾਡੀ ਰਿਕਵਰ ਹੋ ਜਾਂਦੀ ਆ। ਕਿਉਂਕਿ ਹੁਣ ਇਹਨੂੰ ਜਿੰਨਾ ਮਰਜ਼ੀ ਦਾਣਾ ਦੱਪਾ ਪਾ ਲਓ, ਸੇਵਾ ਕਰ ਲਓ, ਇਹਨੇ ਰਾਜੀ ਨਹੀਂ ਹੋਣਾ। ਦੁੱਧ ਦੇ ਰੂਪ 'ਚ ਦੁੱਧ ਵੱਧ ਦੇਈ ਜਾਊਗੀ ਪਰ ਰਾਜੀ ਨਹੀਂ ਹੋਣਾ। ਰਾਜੀ ਇਹਨੇ ਉਦੋਂ ਹੋਣਾ ਜਦੋਂ ਡਰਾਈ ਹੋ ਗਈ। 5 ਮਹੀਨੇ ਰੱਜਵਾਂ ਦੁੱਧ ਪੀ ਲਿਓ। ਦੋਵਾਂ ਦੀ ਗੱਭਣ, ਚੈੱਕ ਪਾਸ, 3 ਦਿਨ ਉੱਪਰ ਹੈ, ਤੇ ਜਦੋਂ ਸੱਤਾਂ ਤੇ ਹੋ ਗਈ ਕੰਪਲੀਟ, ਉਦੋਂ ਜਾ ਕੇ ਡਰਾਈ ਕਰਨ ਲੱਗ ਪਿਓ। ਪੰਜਾਂ ਚਾਰਾਂ ਸੱਤਾਂ ਦਿਨਾਂ ਦੇ ਵਿੱਚ ਡਰਾਈ ਕਰਕੇ ਬਾਅਦ ਚ 2-3 ਗੱਟੇ ਫੀਡ ਦੇ ਪਾ ਦਿਓ ਚੰਗੀ ਦੇ, ਵਜਨ ਹੋਰ ਕਰ ਜੂਗੀ ਤੇ ਤਿਆਰ ਕਰਕੇ ਕੋਈ ਦੁੱਗਣੇ ਪੈਸੇ ਆਰਾਮ ਨਾਲ ਵੱਟ ਲੂਗਾ। ਜੇ ਰਾਜੀ ਹੋਈ, ਜਿੰਨੀ ਰਾਜੀ ਹੋਈ ਓਨੇ ਪੈਸੇ ਵੱਧ ਵਟਾ ਜੂਗੀ। ਵੈੜ ਤੋਕੜ ਗੱਭਣ ਚੈੱਕ ਪਾਸ, ਡਿਮਾਂਡ 'ਚ ਵੀ ਬਹੁਤ ਰਹਿੰਦੀ ਹੈ। ਤੋਕੜ ਗੱਭਣ ਮੱਝ ਹੋਵੇ, ਤੋਕੜ ਗੱਭਣ ਵੈੜ ਹੋਵੇ, ਕਈ ਭੈਣ ਭਰਾ ਪਸ਼ੂ ਲੈਂਦੇ ਆ, ਨਾਲੇ ਤਾਂ ਅੱਧਾ ਸੂਆ ਦੁੱਧ ਪੀ ਲੈਂਦੇ ਆ, ਉਦੋਂ ਬਾਅਦ 'ਚ ਤਿਆਰ ਕਰਕੇ ਚਾਰ ਪੈਸੇ ਵੱਟ ਲੈਂਦੇ ਆ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊਗੀ। ਤੇ ਇੱਕ ਤਾਜੀ ਸੂਈ ਸਵਾਈ, ਹੁਣੇ ਸੂਈ ਆ, ਬੱਚਾ ਅਜੇ ਉੱਠਣ ਨਹੀਂ ਲੱਗਿਆ, ਗਿੱਲਾ ਹੀ ਪਿਆ। ਫੋਨ ਨੰਬਰ ਸਕਰੀਨ ਤੇ ਆ। ਨਿੱਕੇ ਨਿੱਕੇ ਭਾ ਇਹ ਦੇ ਦੇਣੀ ਆ 55 ਦੀ, ਉਹ 60 ਦੀ। ਮਾਣ ਤਾਣ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।